ਜਿੱਥੇ ਇੱਕ ਪਾਸੇ ਸੂਬੇ ਭਰ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ ਤੇ ਉੱਥੇ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਥਾਂ-ਥਾਂ ਦੇ ਉੱਤੇ Operation Seal ਵੀ ਚਲਾਇਆ ਜਾ ਰਿਹਾ ਹੈ। ਤੇ ਜਿੱਥੇ ਯੁੱਧ ਨਸ਼ੇ ਵਿਰੁੱਧ ਦੇ ਵਿੱਚ Punjab Police ਦੇ ਹੱਥ ਵੱਡੀ ਸਫਲਤਾ ਲੱਗਦੀ ਦਿਖਾਈ ਦੇ ਰਹੀ ਹੈ, ਤੇ ਉੱਥੇ ਹੀ ਅੱਜ Operation Seal ਦੇ ਤਹਿਤ ਵੀ Mohali ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਤੁਹਾਨੂੰ ਦੱਸ ਦਈਏ ਕਿ Mohali ਪੁਲਿਸ ਦੇ ਵੱਲੋਂ ਇੱਕ ਟਰੱਕ ਨੂੰ ਰੋਕਿਆ ਗਿਆ, ਜਿਸ ਦੇ ਵਿੱਚੋਂ 500 ਤੋਂ ਵੱਧ ਪੇਟੀਆਂ ਸ਼ਰਾਬ ਦੀਆਂ ਨਿਕਲੀਆਂ ਨੇ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ Chandigarh ਤੋਂ ਇਹ ਸ਼ਰਾਬ ਲੈ ਕੇ ਜਾਇਆ ਜਾ ਰਿਹਾ ਸੀ ਤਾਂ Chandigarh ਮਾਰਕ ਦੀਆਂ ਜਿਹੜੀਆਂ ਨੇ ਸ਼ਰਾਬ ਦੀਆਂ ਬੋਤਲਾਂ ਉਹ 'ਚੋਂ ਬਰਾਮਦ ਹੋਈਆਂ ਨੇ। ਤਾਂ ਪੁਲਿਸ ਦੇ ਵੱਲੋਂ 500 ਤੋਂ ਵੱਧ ਪੇਟੀਆਂ ਨੂੰ ਜ਼ਬਤ ਕਰ ਲਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ Chandigarh ਦੇ ਵਿੱਚ ਸ਼ਰਾਬ ਖਰੀਦ ਕੇ ਜਿਹੜਾ ਹੈ Mohali ਨੂੰ ਲੈ ਕੇ ਆਇਆ ਜਾ ਰਿਹਾ ਸੀ। ਤਾਂ Mohali ਦੇ ਵਿੱਚ ਜਿਵੇਂ ਇਹ ਟਰੱਕ ਐਂਟਰ ਕਰਦਾ ਹੈ ਤਾਂ ਪੁਲਿਸ ਦੇ ਵੱਲੋਂ Mohali ਦੇ ਵਿੱਚ Operation Seal ਚਲਾਇਆ ਜਾ ਰਿਹਾ ਸੀ ਤੇ ਨਾਕਾ ਲੱਗਾ ਹੋਇਆ ਸੀ। ਤੇ ਜਿਵੇਂ ਹੀ ਇਹ ਟਰੱਕ ਨਾਕੇ ਤੇ ਪਹੁੰਚਦਾ ਹੈ ਤਾਂ ਪੁਲਿਸ ਦੇ ਵੱਲੋਂ ਜਦੋਂ ਇਸ ਟਰੱਕ ਡਰਾਈਵਰ ਨੂੰ ਕਾਗਜ਼ ਦਿਖਾਉਣ ਲਈ ਕਿਹਾ ਜਾਂਦਾ ਹੈ ਤਾਂ ਉਹ ਕਾਗਜ਼ ਤੋਂ ਲੈ ਕੇ ਜਿਹੜਾ ਪੁਲਿਸ ਨੂੰ ਥੋੜਾ ਸ਼ੱਕ ਹੁੰਦਾ ਹੈ, ਤੇ ਸ਼ੱਕ ਹੋਣ ਤੋਂ ਬਾਅਦ ਜਦੋਂ ਪੁਲਿਸ ਇਸ ਟਰੱਕ ਦੇ ਪਿੱਛੇ ਡਾਲੇ ਦੇ ਵਿੱਚ ਚੈੱਕ ਕਰਦੀ ਹੈ ਤਾਂ ਹੈਰਾਨ ਰਹਿ ਜਾਂਦੀ ਹੈ। ਤਾਂ 500 ਤੋਂ ਵੱਧ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਨੇ ਉਹ ਇਸ ਟਰੱਕ ਦੇ ਵਿੱਚੋਂ ਮਿਲੀਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਨੇ ਉਹ ਇਸ ਟਰੱਕ ਦੇ ਵਿੱਚ ਰੱਖੀਆਂ ਹੋਈਆਂ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਇਹਨਾਂ ਸ਼ਰਾਬ ਦੀਆਂ ਪੇਟੀਆਂ ਨੂੰ ਜ਼ਬਤ ਕਰ ਲਿਆ ਗਿਆ ਹੈ ਤੇ ਉੱਥੇ ਹੀ ਆਪਰੇਸ਼ਨ ਜਿਹੜਾ ਸੀਲ ਹੈ ਉਸ ਨੂੰ ਸਫਲ ਹੁੰਦਾ ਹੋਇਆ ਵੀ ਦਿਖਾਈ ਦੇ ਰਿਹਾ ਹੈ। ਤਾਂ ਇਸ ਪੂਰੇ ਮਾਮਲੇ ਤੇ ਬੋਲਦੇ ਹੋਏ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਸੀਲ ਆਪਰੇਸ਼ਨ ਚਲਾਇਆ ਜਾ ਰਿਹਾ ਸੀਗਾ ਪੂਰੇ ਡਿਸਟ੍ਰਿਕਟ ਦੇ ਵਿੱਚ। ਐਸਐਸਪੀ ਸਾਹਿਬ ਨੇ ਸਪੈਸ਼ਲ ਨਾਕੇਬੰਦੀ ਕਰਾਈ। 10 ਨਾਕੇ ਆਪਾਂ ਜਿਹੜੇ ਹੈਗੇ ਨੇ, ਜਿੰਨੇ ਵੀ ਆਪਣੇ ਇੰਟਰਸਟੇਟ ਬਾਰਡਰਸ ਹੈਗੇ, ਉੱਥੇ ਲਾਏ ਹੋਏ ਸੀ। ਹਰ ਨਾਕੇ ਦੇ ਉੱਪਰ ਤਕਰੀਬਨ ਸੁਪਰਵਿਜ਼ਨ ਵਾਸਤੇ ਡੀਐਸਪੀ ਸਾਹਿਬਾਨ ਹਾਜ਼ਰ ਸੀਗੇ ਤੇ ਸਾਰੇ ਟੋਟਲ ਨਾਕੇ ਦੇ ਸੁਪਰਵਿਜ਼ਨ ਜਿਹੜੀ ਸੀਗੀ, ਉਹ ਐਸਪੀ ਸਿਟੀ ਤੇ ਐਸਪੀ ਰੂਰਲ ਆਪਣੇ ਆਪਣੇ ਏਰੀਏ 'ਚ ਕਰ ਰਹੇ ਸੀਗੇ। ਉਹਦੇ ਵਿੱਚ ਅੱਜ ਬੜੀ ਇੰਟੈਂਸਿਵ ਚੈਕਿੰਗ ਹੋਈ ਹੈਗੀ ਹੈ ਸਵੇਰ ਤੋਂ ਲੈ ਕੇ। ਇਹ ਨਾਕਾਬੰਦੀ ਸਵੇਰੇ 7 ਵਜੇ ਤੋਂ ਚੱਲ ਰਹੀ ਹੈਗੀ ਹੈ। ਉਹਦੇ 'ਚ 36 ਗੱਡੀਆਂ ਚੈੱਕ ਕੀਤੀਆਂ, 36 ਵਿਅਕਤੀਆਂ ਨੂੰ ਚੈੱਕ ਕੀਤਾ ਗਿਆ। ਜਿਹੜੇ ਹੈਗੇ ਨੇ ਜਿਹੜੇ ਆਪਣੇ ਕੋਈ ਸਾਡੇ ਕੋਲ ਇਸ ਤਰ੍ਹਾਂ ਸੌਫਟਵੇਅਰ ਹੈਗੇ ਨੇ ਜਿਹੜਾ ਆਪਾਂ ਬੰਦੇ ਨੂੰ ਉਹਦੀ ਫੋਟੋ ਪਾ ਕੇ ਚੈੱਕ ਕਰ ਲੈਂਦੇ ਵੀ ਕਿਸੇ ਕ੍ਰਿਮੀਨਲ ਤਾਂ ਨਹੀਂਗਾ। ਇਸੇ ਤਰ੍ਹਾਂ ਹੀ ਜਿਹੜੇ ਟ੍ਰੈਫਿਕ ਵਾਇਲੇਸ਼ਨ ਕਰਦੇ ਨੇ, 160 ਚਲਾਨ ਕੀਤੇ ਗਏ ਹੈਗੇ ਨੇ। ਜਿਹੜੀ ਸਭ ਤੋਂ ਅਹਿਮ ਰਿਕਵਰੀ ਹੈ, ਉਹ ਇੱਥੇ ਹੰਡੇਸਰਾ ਥਾਣੇ ਦੇ ਇਲਾਕੇ 'ਚ ਹੋਈ ਹੈ। ਇਹ ਜਿਹੜਾ ਨਾਕਾ ਸੀਗਾ, ਇਹ ਲਾਇਆ ਹੋਇਆ ਸੀ ਆਪਣਾ ਅੰਬਾਲੇ ਤੋਂ ਜਿਹੜੀ, ਸੌਰੀ, ਹੰਡੇਸਰੇ ਤੋਂ ਅੰਬਾਲੇ ਨੂੰ ਲਿੰਕ ਰੋਡ ਜਾਂਦੀ ਹੈ।
ਠੀਕ ਹੈ ਜੀ।
ਇਹ ਜਿਹੜੀ ਰੋਡ ਹੈ, ਇਹ ਕਿਉਂਕਿ ਮੇਨ ਜਿਹੜਾ ਹਾਈਵੇ ਹੈ ਉਹਦੇ ਇੱਕ ਪੈਰਲਲ ਰਸਤਾ ਹੈਗਾ ਲੁਕ ਛਿਪ ਕੇ ਲੰਘਣ ਨੂੰ, ਤੇ ਬਟ ਆਪਾਂ ਇਹਨਾਂ ਦੇ ਟੈਕਟਿਕ ਸਮਝਦੇ ਹਾਂ, ਉਸੇ ਹਿਸਾਬ ਨਾਲ ਨਾਕਾਬੰਦੀ ਕੀਤੀ ਸੀ। ਸਬ ਇੰਸਪੈਕਟਰ ਜੀਵਨ ਸਿੰਘ ਹਾਜ਼ਰ ਸੀਗੇ ਤੇ ਇਹ ਵੀ ਬੜੇ ਮਿਹਨਤੀ ਪੁਲਿਸ ਅਫਸਰ ਨੇ। ਇਹਨਾਂ ਦੇ ਨਾਲ ਇੰਸਪੈਕਟਰ ਰਣਵੀਰ ਸਿੰਘ ਨੇ ਪਹਿਲਾਂ ਵੀ ਇਹਨੇ ਕਦੀ ਵਧੀਆ ਕੰਮ ਕੀਤੇ ਨੇ। ਤੇ ਜਦੋਂ ਜੀਵਨ ਸਿੰਘ ਉਹਨਾਂ ਨੇ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਚੈੱਕ ਕੀਤਾ ਤੇ ਇਸ ਗੱਡੀ ਦੇ ਵਿੱਚ ਜਿਹੜੀ ਹੈਗੀ ਹੈ Imperial Blue whisky, but for sale in Chandigarh only, ਉਹ ਲੱਦੀ ਹੋਈ ਸੀ।
ਸਰ, ਇਹ ਕਿੱਥੋਂ ਕਿਹੜੇ ਪਾਸੇ ਜਿਹੜੀ ਆ ਰਹੀ ਸੀ ਟਰੱਕ, ਕਿਹੜੇ ਪਾਸੋਂ ਆ ਰਿਹਾ
ਸਰ, ਕਿਹੜੇ ਪਾਸੇ ਤੇ ਆ ਰਹੇ, ਕਿਹੜੇ ਪਾਸੇ ਜਾ
ਦੇਖੋ, ਇਹ Chandigarh ਦੀ Chandigarh ਦੀ ਵਿਸਕੀ ਹੈ, ਆਬਵੀਅਸਲੀ Chandigarh ਤੋਂ ਲੈ ਕੇ ਚੱਲੇ ਹੋਣਗੇ।
ਸੀਗਾ ਤੇ ਕਿੰਨੀ ਪੇਟੀ ਦਾਰੂ ਇਹਦੇ ਅੰਦਰ? ਜੀ ਜੀ।
ਕਿੱਥੇ ਜਾ ਰਹੇ ਸੀ, ਕਿੱਥੇ ਇਹਨਾਂ ਨੇ ਪਹੁੰਚਣਾ ਸੀ, ਇਹ ਹਲੇ ਨਾ ਜਿਹੜੀ ਇਨਵੈਸਟੀਗੇਸ਼ਨ ਹੈ ਬਹੁਤ ਹੀ ਪ੍ਰੀਲਿਮ ਸਟੇਜ ਤੇ ਹੈ। ਹਾਲੇ ਤਾਂ ਅਸੀਂ ਸ਼ਰਾਬ ਲਾਹ ਰਹੇ ਹਾਂ, ਸਾਨੂੰ ਪੂਰੀ ਤਕਰੀਬਨ 450 ਪੇਟੀ ਹੁਣ ਤੱਕ ਅਸੀਂ ਇਸ ਟਰੱਕ ਚੋਂ ਲਾਹ ਚੁੱਕੇ ਹਾਂ, ਕਾਊਂਟ ਹੋ ਗਈ। ਵਿੱਚ ਵੀ ਤੁਸੀਂ ਦੇਖ ਲਓ ਪਈਆਂ ਨੇ ਕਾਫੀ ਹਲੇ, ਹੋ ਸਕਦਾ 600 ਹੋਵੇ, 650 ਹੋਵੇ, ਕਿੰਨੀ ਟੋਟਲ ਹੁੰਦੀ ਹੈ ਉਹ ਵੀ ਨਹੀਂ ਹਲੇ ਸਾਨੂੰ ਪਤਾ ਲੱਗਿਆ।
ਜੀ।
ਪਰਚਾ ਦਰਜ ਕਰ ਲਿਆ, ਮੌਕੇ ਦੀ ਇਨਵੈਸਟੀਗੇਸ਼ਨ ਹੋ ਰਹੀ ਹੈ, ਦਾਰੂ ਕੱਢਾਂਗੇ, ਉਹਦੀ ਕੁਆਂਟੀਟੀ ਚੈੱਕ ਕਰਾਂਗੇ, ਉਹਨੂੰ ਸੀਲ ਕਰਾਂਗੇ। ਜਿਹੜੀ ਸਾਰੀ ਕਾਰਵਾਈ ਤੇ ਨਕਸ਼ਾ ਫੇਰ ਜਿਹੜੀ ਹੈਗੀ ਆ ਪੁੱਛ ਕੇ ਜਾ ਕੇ ਥਾਣੇ ਦੀ ਕਰਦੇ ਆ, ਫੇਰ ਪਤਾ ਲੱਗੂਗਾ ਵੀ ਕਿਹਦੇ ਵਾਸਤੇ ਕੰਮ ਕਰ। ਇੱਕ ਡਰਾਈਵਰ ਹੈਗਾ, ਇੱਕ ਇਹਦਾ ਅਸਿਸਟੈਂਟ ਹੈ, ਦੇਦਾ ਰਾਮ ਡਰਾਈਵਰ ਹੈ, ਉਹਦੇ ਅਸਿਸਟੈਂਟ ਹੋਇਆ ਭੁੱਖੀ ਰਾਮ।
ਠੀਕ ਹੈ।
ਦੋਨੇ ਡਿਸਟ੍ਰਿਕਟ ਬਾੜਮੇਰ ਰਾਜਸਥਾਨ ਦੇ ਰਹਿਣ ਵਾਲੇ ਨੇ।
ਠੀਕ ਹੈ, ਦੋਨੋਂ ਫੜੇ ਗਏ ਜੀ?
ਹਾਂਜੀ, ਦੋਨੋਂ ਫੜੇ ਗਏ ਬੰਦੇ ਡਰਾਈਵਰ।
ਦੋਨੋਂ ਮੌਕੇ ਤੇ ਫੜੇ?
ਪਰਚਾ ਦੋਨੋਂ ਤੇ ਹੋ ਗਿਆ ਸਰ?
ਹਾਂਜੀ, ਦੋਵਾਂ ਦੇ ਪਰਚਾ ਹੋ ਗਿਆ ਜੀ।
ਦੋਨੋਂ ਤੇ ਹੋ ਗਿਆ ਜੀ ਪਰਚਾ ਦਰਜ?
ਤੁਸੀਂ ਦੇਖੋ ਵੀ ਇੰਟਰਸਟੇਟ ਇਹਨਾਂ ਦੀ ਸਮਗਲਿੰਗ, ਟਰੱਕ ਦਾ ਨੰਬਰ ਹਰਿਆਣੇ ਦਾ ਹੈ, ਡਰਾਈਵਰ ਤੇ ਅਸਿਸਟੈਂਟ ਹੈਗੇ ਨੇ ਰਾਜਸਥਾਨ ਦੇ ਨੇ, ਦਾਰੂ ਫੋਰ ਸੇਲ ਇਨ Chandigarh ਹੈ, ਫੜੀ ਪੰਜਾਬ 'ਚ ਗਈ ਹੈ। ਮਤਲਬ ਇਹਨਾਂ ਦੇ ਕਿੰਨੇ ਲੰਬੇ ਲਿੰਕ ਹੈਗੇ ਨੇ ਆਪਸ ਵਿੱਚ।